ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਸਭ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਸਾਰਿਆਂ ਦਾ ਸਵਾਗਤ ਹੈ ਨਵੇਂ ਵਲੌਗ ਵਿੱਚ। ਤੇ ਦੋਸਤੋ, ਮੈਂ ਆਇਆ ਸੀ ਕੱਲ ਸ਼ਾਮੀ ਆਪਣੀ ਦੀਦੀ ਘਰੇ, ਮੈਂ ਤੇ ਕਿਰਨ ਮੇਰੀ ਭਤੀਜੀ, ਤੇ ਤੁਹਾਨੂੰ ਮਿਲਾਉਂਦੇ ਆ ਭਾਂਜੇ ਨਾਲ। ਅਸੀਂ ਛੱਤ ਤੇ ਆਏ ਆ ਤੇ ਮਿਲੋ ਜੀ ਮੇਰੇ ਭਾਂਜੇ ਨਾਲ, ਅੰਮ੍ਰਿਤਪਾਲ ਸਿੰਘ ਨਾਲ। ਬੋਲ ਕੁਛ।
ਕੀ ਦੱਸੀਏ ਯਾਰ, ਦੱਸੋ। ਕੱਲ ਹੀ ਆਏ ਸੀ ਸਾਡੇ ਕੋਲ, ਪਰ ਅੱਜ ਜਾਣ ਦੀ ਕਾਹਲੀ ਕਰ ਰਹੇ ਸੀ, ਰੋਕ ਲਿਆ।
ਦੇਖ ਲਓ ਕਿੱਡਾ ਵੱਡਾ ਹੋ ਗਿਆ ਖੋਤਾ ਜਿਹਾ। ਕੀ ਹੋ ਗਿਆ, ਨਾਰਾਜ਼ ਕਿਉਂ ਹੁੰਨਾ ਯਾਰ?
ਬੇਇੱਜ਼ਤੀ ਕਰ,
ਬੇਇੱਜ਼ਤੀ ਥੋੜਾ ਏ।
ਕਹਿ ਲੈਣ ਦੇ ਯਾਰ, ਕਹਿ ਲੋ।
ਤੇ ਦੋਸਤੋ, ਬਹੁਤ ਹੀ ਪਿਆਰਾ ਭਾਂਜਾ ਹੈ ਮੇਰਾ, ਮੇਰਾ ਫੇਵਰੇਟ ਹੈ। ਸਾਡੀ ਬੜੀ ਆਪਣੇ
ਬਣਦੀ ਬਹੁਤ ਆ, ਪਰ ਕਦੇ ਕਦਾਏ ਰੁੱਸ ਲਈਦਾ, ਕਦੇ ਕਦਾਏ ਵਿਗੜ ਜਾਂਦੀ ਸਾਡੀ।
ਤੇ ਜਿਹੜਾ ਮੇਰਾ ਵੱਡਾ ਭਾਂਜਾ ਨਾ, ਉਹ ਇੰਗਲੈਂਡ ਚਲੇ ਗਿਆ, ਇੰਗਲੈਂਡ ਚਲੇ ਗਿਆ ਉਹ, 4 ਕੁ ਮਹੀਨੇ ਹੋਏ ਆ।
ਫੋਨ ਭੇਜਿਆ ਉਹਨੇ।
ਉਹ ਵੀ ਹੁੰਦਾ ਤੇ ਬਹੁਤ ਮਜ਼ਾ ਆਉਣਾ ਸੀ। ਮੈਂ ਪਹਿਲੀ ਵਾਰ ਅੱਜ ਆਇਆ ਵੀ ਉਹ ਘਰੇ ਨਹੀਂ ਹੈਗਾ ਇਹ, ਨਹੀਂ ਤੇ ਅਸੀਂ ਸਾਰੇ ਇਕੱਠੇ ਹੁੰਦੇ ਸੀ, ਬਹੁਤ ਮਜ਼ਾ ਆਉਂਦਾ ਸੀ। ਤੇ ਉਹ ਤੇ ਚਲੋ ਆਪਣਾ ਕਰ ਰਿਹਾ ਮਿਹਨਤਾਂ, ਵਧੀਆ ਵਿਚਾਰਾ।
ਅਸੀਂ ਇੱਥੇ ਮਿਹਨਤਾਂ ਕਰ ਰਹੇ ਹਾਂ।
ਆਈਫੋਨ ਲੈ ਲਿਆ ਉਹਨੇ। ਕਿਹੜਾ ਫੋਨ ਲੈ ਲਿਆ ਉਹਨੇ?
ਆਈਫੋਨ ਲਿਆ ਵਾ, ਘਰੇ ਭੇਜਿਆ,
ਕਿਆ ਬਾਤ, ਘਰੇ ਵੀ ਭੇਜਿਆ ਤੇ ਹੈ। ਇਹ ਦਾਦੀ ਤੇ ਮੰਮੀ ਵਾਸਤੇ ਭੇਜਿਆ ਉਹਨੇ ਆਪਣੇ।
ਪਰ ਹੁਣ ਆਪਾਂ ਨੂੰ ਵੀ ਆਜੂਗਾ ਆਈਫੋਨ, ਖੜ ਕੇ ਥੋੜਾ।
ਹੁਣ ਇਹਨੂੰ ਵੀ ਆਈਫੋਨ, ਇਹਨੂੰ ਬੁਲਟ ਵੀ ਮਿਲਣਾ। ਇਹਦੇ ਹੁਣ ਨਖਰੇ ਨਾ ਹਾਈ ਫਾਈ ਹੋ ਗਏ। ਤੇ ਆਪਾਂ ਛੱਤ ਤੇ ਇੰਜੋਏ ਕਰ ਰਹੇ ਸੀ ਇੱਥੇ। ਤੇ ਇਹ ਵੀ, ਇਹ ਤੁਹਾਡੇ ਪਿੰਡ ਦਾ ਨਾਮ, ਆਪਣੇ ਪਿੰਡ ਦਾ ਨਾਮ ਦੱਸ। ਇਹਨਾਂ ਦੇ ਪਿੰਡ ਦਾ ਨਾਮ ਹੈ ਪਟੀਆਂ ਹੈ ਨਾ?
ਪੂਰਨ ਪੁਰਵਾ ਪਟੀਆਂ ਪਲੀਏ ਤੋਂ 10 ਕਿਲੋਮੀਟਰ ਦੂਰ।
ਹਾਂ, ਇਹ ਪੰਜਾਬੀ ਪਿੰਡ ਹੈ। ਪੰਜਾਬੀ ਪਿੰਡ ਇੱਥੇ ਵੀ ਆਪਣੇ 3-4 ਕਿੰਨੇ ਕੁ ਪੈਂਦੇ ਆ?
10 ਕੁ ਘਰ ਆਪਣੇ ਪੰਜਾਬੀਆਂ ਦੇ ਤੇ ਉਹਦੇ ਬਾਅਦ ਚੋਂ 10 ਘਰ ਪੰਜਾਬੀਆਂ ਦੇ ਆ ਤੇ ਭਈਆਂ ਦੇ ਆ, ਤੇ ਦੂਜਾ ਪਿੰਡ ਆ ਸਾਰਾ ਪੰਜਾਬੀਆਂ ਦਾ ਆਪਣਾ।
10 ਕੁ ਨਹੀਂ, ਜ਼ਿਆਦਾ ਹੀ ਹੋਣੇ। ਤੇ ਹੋਰ ਵੀ ਪਿੰਡ ਹੈ ਤੁਹਾਡੇ ਪੰਜਾਬੀ ਆ? ਹਾਂਜੀ, ਦੇਖਿਆ ਦੋਸਤੋ, ਯੂਪੀ ਦੇ ਵਿੱਚ ਕਿੰਨੇ ਮਿਨੀ ਪੰਜਾਬ ਹੀ ਬਣਿਆ।
ਜੇ ਸਾਡੇ ਨਾਲ ਕਿਸੇ ਨਾਲ ਗੱਲ ਕਰਨੀ ਹੋਵੇ ਤਾਂ ਨੰਬਰ ਦੇ ਦਾਂਗੇ ਥੱਲੋਂ।
ਸਿਰ ਲਾ। ਓਕੇ ਦੋਸਤੋ, ਥੋੜਾ ਜਿਹਾ ਤੁਹਾਨੂੰ ਵਿਊ ਦਿਖਾ ਦਿੰਦੇ ਹਾਂ। ਇੱਧਰ ਵੀ ਗੰਨੇ ਗੰਨੇ ਆ ਤੇ ਤੁਸੀਂ ਖੇਤ ਦੇਖ ਸਕਦੇ ਹੋ ਗੰਨੇ ਦੇ। ਤੇ ਦੋਸਤੋ, ਹੁਣ ਮੈਂ ਤੇ ਮੇਰਾ ਭਾਂਜਾ ਚੱਲੇ ਹਾਂ ਅਸੀਂ ਸ਼ਹਿਰ ਆਪਣੇ, ਤੇ ਥੋੜਾ ਜਿਹਾ ਤੁਹਾਨੂੰ ਅਸੀਂ ਵਿਊ ਦਿਖਾਉਂਦੇ ਹਾਂ। ਪੂਰਾ ਵਲੌਗ ਜ਼ਰੂਰ ਦੇਖਿਓ ਜੀ। ਤੇ ਮੈਂ ਤੇ ਮੇਰਾ ਭਾਂਜਾ ਅੰਮ੍ਰਿਤ ਹੁਣ ਅਸੀਂ ਘਰੋਂ ਨਿਕਲ ਚੱਲੇ ਹਾਂ ਤੇ ਥੋੜਾ ਜਿਹਾ ਤੁਹਾਨੂੰ ਰਸਤੇ ਦੇ ਵਿੱਚ ਵਿਊ ਦਿਖਾਵਾਂਗੇ ਦੋਸਤੋ ਆਸੇ-ਪਾਸੇ ਦਾ। 1 ਘੰਟਾ ਅਸੀਂ ਸ਼ਹਿਰ ਤੋਂ ਹੋ ਕੇ ਤੇ ਫਿਰ ਵਾਪਸ ਆ ਰਹੇ ਹਾਂ ਹੁਣ, ਤੇ ਤੁਹਾਨੂੰ ਹੁਣ ਦਿਖਾਉਂਦੇ ਹਾਂ ਆਸੇ-ਪਾਸੇ ਦਾ ਮਾਹੌਲ, ਵਿਊ। ਤੁਸੀਂ ਦੇਖ ਸਕਦੇ ਹੋ ਦੋਸਤੋ, ਇੱਥੇ ਬਹੁਤ ਹੀ ਜ਼ਿਆਦਾ ਕੇਲਿਆਂ ਦੀ ਖੇਤੀ ਕੀਤੀ ਹੈ ਕਿਸੇ ਨੇ। ਕੇਲਿਆਂ ਦੀ ਖੇਤੀ ਇਸ ਏਰੀਏ 'ਚ ਬਹੁਤ ਜ਼ਿਆਦਾ ਕਰਦੇ ਨੇ ਲੋਕ। ਤੇ ਇੰਜੋਏ ਕਰੋ ਵਿਊ ਦੋਸਤੋ। ਤੇ ਅੱਜ ਅਸੀਂ ਰੁਕਣਾ ਨਹੀਂ ਹੈ ਵੈਸੇ, ਕਹਿ ਤੇ ਰਹੇ ਸੀ ਬਹੁਤ ਰੁਕ ਜਾਓ ਰੁਕ ਜਾਓ, ਪਰ ਕਿਰਨ ਟਿਊਸ਼ਨ ਜਾਂਦੀ ਹੈ, ਸਕੂਲੇ ਜਾਂਦੀ ਹੈ, ਤਾਂ ਕਰਕੇ ਫਿਰ ਉਹਦੀਆਂ ਛੁੱਟੀਆਂ ਹੋ ਜਾਣੀਆਂ ਤੇ ਫਿਰ ਅਸੀਂ ਅੱਜ ਸ਼ਾਮ ਨੂੰ ਨਿਕਲ ਜਾਣਾ ਘਰੇ। ਤੇ ਹੁਣ ਅਸੀਂ ਘਰ ਥੋੜ੍ਹਾ ਚਿਰ ਜਾਵਾਂਗੇ ਤੇ ਸ਼ਾਮ ਜੀ ਨੂੰ ਅਸੀਂ ਵਾਪਸ ਚਲੇ ਜਾਣਾ ਆਪਣੇ ਘਰੇ।
ਤੇ ਇਸ ਏਰੀਏ ਵੱਲ ਵੀ ਬਹੁਤ ਜ਼ਿਆਦਾ ਪੰਜਾਬੀਆਂ ਦੇ ਪਿੰਡ ਨੇ, ਇਕੱਠੇ ਹੀ ਆ ਲਾਗੇ ਲਾਗੇ, ਥੋੜ੍ਹੀ ਥੋੜ੍ਹੀ ਦੂਰੀ ਤੇ। ਇੱਧਰ ਸਭ ਪੰਜਾਬੀ ਰਹਿੰਦੇ ਨੇ, ਪੰਜਾਬੀਆਂ ਦੇ ਘਰ ਨੇ ਆਪਣੇ ਖੇਤਾਂ ਦੇ ਵਿੱਚ। ਤੋਤੇ ਵੇਖ ਕਿੰਨੇ ਹੋਏ।
वो देख ले, गन्ने चल रही है। वो अगले वाले में। गन्ने के उधर, गन्ने के उधर।
ਇਹਨਾਂ ਦਾ
ਸਾਡੇ ਸਰਾਜ ਦੁਕਾਨ ਮੇਰੇ ਵਾੜ ਕੇ ਆ ਗਏ। ਉਹਦੇ ਚੁੱਕ ਰਹੀ ਆ ਉਹਦੇ ਸਾਹਮਣੇ।
ਤੇ ਹੁਣ ਅਸੀਂ ਪਹੁੰਚ ਚੁੱਕੇ ਹਾਂ ਦੀਦੀ ਘਰੇ ਤੇ ਥੋੜ੍ਹਾ ਚਿਰ ਰੁਕਾਂਗੇ, ਉਸ ਤੋਂ ਬਾਅਦ ਅਸੀਂ ਵਾਪਸ ਆਪਣੇ ਘਰੇ ਚਲੇ ਜਾਵਾਂਗੇ ਜੀ। ਤੇ ਅਸੀਂ ਅੱਜ ਪਲੀਏ ਗਏ ਸੀ ਆਪਣੇ ਸ਼ਹਿਰ, ਇਹਨਾਂ ਨੂੰ ਥੋੜ੍ਹਾ ਲਾਗੇ ਪੈਂਦਾ ਹੈ ਤੇ ਮੈਨੂੰ ਥੋੜ੍ਹਾ ਕੰਮ ਸੀ ਤੇ ਇਹ ਵੀ ਟਿਊਸ਼ਨ ਜਾਂਦਾ ਹੈ ਤੇ ਅਸੀਂ ਉੱਥੇ ਗਏ। ਅੰਮ੍ਰਿਤਪਾਲ ਸਿੰਘ ਤੁਹਾਨੂੰ ਡਾਂਸ ਕਰਕੇ ਦਿਖਾਊਗਾ।
ਨਹੀਂ ਯਾਰ, ਨਹੀਂ ਆਉਂਦਾ।
ਚੱਲ ਸ਼ਰਮਾ ਗਿਆ ਹੁਣ ਯਾਰ, ਚੱਲ ਸਿਰ ਲਿਆ ਮੰਗਣਾ ਕਰ, ਗਾਣਾ ਲੱਗ ਗਿਆ।
ਨਹੀਂ ਆਉਂਦਾ। ਵਾਰੀ ਦੇਖੀਆਂ ਤੇ ਸਭ ਦੇ ਲੱਗੇ ਫਿਰ, ਦੂਜੀ ਵਾਰੀ ਦੇਖਿਆ ਤੇ ਵੈਲੀ ਦੇ
ਚੱਲ
ਤੇਰੇ ਨਾਲ। ਓਏ
ਸ਼ਰਮਾਂਦਾ ਗਿਆ, ਸ਼ਮਕ ਚਲੋ ਨੱਚ।
ਨਹੀਂ ਯਾਰ, ਸ਼ਰਮਾਂਦੇ ਮੈਂ ਕਿਸੇ ਦੀ ਜਾਨ ਨੂੰ ਤੈਨੂੰ ਅੱਖਾਂ 'ਚ ਬਸਾ ਕੇ ਰੱਖਾਂ ਸੋਹਣਿਆ, ਉਂਝ ਦੁਨੀਆ ਦਰਕਾਨ ਨੂੰ। ਓਏ ਤੂੰ ਫਿਰ ਬਣਾਓ ਤੇ ਡੰਡ ਲਾ ਦੇਖਿਆ ਨਹੀਂ। ਤੂੰ ਕਿੱਥੇ ਲਈ?
ਚੱਲ ਆਪਾਂ ਬਣਾਈਏ ਵਲੌਗ।
ਹਾਂ।
ਯਾਰ ਮੇਰੇ ਮੈਮਰੀ ਕਾਰਡ।
ਤੇ 100 ਇੱਧਰ ਦੇਤਾ, 100 ਦੇਤਾ।
100 ਮੈਂ ਲੈ ਲਿਆ, 100 ਚ 80 ਉਹ ਪਾਏਗਾ 20 ਫਿਰ ਵੀ ਤੇਰੇ ਕੋਲ ਬਾਜੀ ਹਰਾਮੀ, 50 ਰੁਪਏ ਤੂੰ ਮਾਰ ਲੈਣਾ।
ਕੀ ਕਿੱਦਾਂ ਦੀ ਗੱਲ ਕਰੀ ਜਾਂਦਾ ਓ?
ਸਾਰਾ।
ਤੇ ਮੈਨੂੰ ਸਵੇਰੇ 200 ਰੁਪਏ ਦਿੱਤਾ, 80 ਦੇ ਸਮੋਸੇ 120 ਬਚੇ, ਉਹ ਚੋਂ 20 ਮੈਂ ਲੈ ਲਏ, 100 ਮੈਨੂੰ ਤੁਸੀਂ ਫਿਰ ਦੇ ਦਿੱਤੇ, 100 ਉਹਨੂੰ ਦੇ ਦਿੱਤੇ, ਬਚੇ 100 ਹੀ ਤੁਹਾਡੇ ਕੋਲ।
100, 200 ਹੋ ਗਿਆ ਨਾ।
ਜਦੋਂ ਮੈਂ ਆਪਣੇ ਕੋਲੋਂ ਲੈ ਕੇ ਜਾਊਂਗਾ ਫਿਰ ਮੈਨੂੰ 80 ਚੋਂ 20 ਬਚਣਗੇ, 40 ਬਚਣਗੇ ਨਾ ਮੇਰੇ ਕੋਲ ਪੂਰੇ।
ਕੀ ਹੋ ਗਿਆ?
ਮੇਰੇ ਮੈਨੂੰ ਬੱਚਨੇ ਦਾਦੀ ਉਹ।
ਤੇ ਦੋਸਤੋ, ਥੱਲੇ ਮੇਰੀ ਦੀਦੀ ਤੇ ਮਾਸੀ ਜੀ ਨੇ ਤੇ ਹਾਂ ਹਾਂ, ਤੇ ਥੱਲੇ ਦੀਦੀ ਸੂਟ ਵਗੈਰਾ ਸੀ ਰਹੀ ਨੇ।
ਅਸੀਂ ਕੋਠੇ ਤੇ ਆ। ਕਿਰਨ ਆ ਜਾ।
ਵਿਆਹ ਵੂ ਹੁਣ ਕਾਫੀ ਇਹਨਾਂ ਨੂੰ ਆਏ ਨਾ, ਵਿਆਹ ਦੇਖੂਗਾ ਮੁੰਡਾ, ਕੱਲ ਵੀ ਵੇਖ ਕੇ ਆਏ ਨਾ।
ਹੁਣ ਪਹਿਲੀ ਨੂੰ ਜਾਣਾ ਕਾਲਾ, ਪੂਰੀ ਡਰੈਸ ਮੇਰੀ ਕਾਲੀ ਆ।
ਵਿਆਹ ਵਿਆਹ ਵੇਖਣ ਦਾ ਬੜਾ ਸ਼ੌਕੀਨ ਹੈ ਤੇ ਵਿਆਹ 'ਚ ਭੰਗੜੇ ਪਾਉਣ ਦਾ।
ਤਾਲੀ ਦਾ ਕਦੇ ਕਦੇ।
ਤੇ ਆਹ ਤੁਸੀਂ ਵਿਊ ਦੇਖ ਸਕਦੇ ਹੋ। ਤੇ ਸਾਡੇ ਨਾ ਹੋਰ ਵੀ ਰਿਸ਼ਤੇਦਾਰ ਰਹਿੰਦੇ ਇੱਥੇ ਲਾਗੇ। ਉਹ ਜਿਹੜਾ ਘਰ ਦੇਖਣ ਡਿਆ ਨਾ,
ਹਾਂ,
ਆਹ ਵਾਲਾ, ਇਹ ਵੀ ਸਾਡੇ ਰਿਸ਼ਤੇਦਾਰਾਂ ਦੇ ਹੀ ਘਰ ਹੈ। ਤੇ ਇੱਕ ਇੱਧਰ ਇਹ ਸਾਡੇ ਰਿਸ਼ਤੇਦਾਰਾਂ ਦਾ ਘਰ ਹੈ। ਇਹ ਭਰਾ ਹੈ ਨਾ ਦੋਨੋਂ ਆਪਸ 'ਚ।
ਉਹ ਜਿੱਥੇ ਬੰਦਾ ਮਾਰ ਕੇ
ਤੇ ਇੱਧਰ ਕੁਝ ਅੱਗੇ ਆਪਣੇ ਭਈਆਂ ਦੇ ਘਰ ਆ ਥੋੜੇ।
ਆ ਜਾ ਉਹਨਾਂ ਦੇ।
ਵਿਊ ਦੇਖੋ ਦੋਸਤੋ।
ਆਹ ਦੇਖੋ ਨਿਆਣਾ ਆ ਰਿਹਾ ਸਾਡਾ ਪਿੰਡ ਦੇ ਸਰਤਾਜ।
ਉਹ ਮੰਨੇ ਨੂੰ ਬੁਲਾ ਇੱਥੇ।
ਮੰਨੇ, ਉੱਤੇ ਆ ਜਾ ਉੱਤੇ।
ਉਹ ਮੰਨਾ ਆ ਰਿਹਾ ਮੁੰਡਾ। ਉਹ ਗਾਂਹ ਜਿਹੜਾ ਘਰ ਹੈ ਸਾਡੇ ਰਿਸ਼ਤੇਦਾਰਾਂ ਦੇ, ਉਹਨਾਂ ਦਾ ਮੁੰਡਾ ਮੰਨੇ। ਉਦੋਂ ਤੂੰ ਬੋਲਿਆ ਸੀ ਨਾ ਮੇਰੇ ਨਾਲ, ਭੱਜ ਗਿਆ ਸੀ। ਮੂੜੀ ਬੰਦਾ ਹੈ। ਉਹ ਵਿਊ ਵੇਖ ਕਿੰਨਾ ਵਧੀਆ ਆ ਰਿਹਾ ਓਏ। ਵੇਖੋ ਮੁੰਡਾ ਸਟਾਈਲ ਮਾਰਨ ਡਿਆ ਨਵਾਂ ਫੋਨ ਲੈ ਕੇ। ਹਾਂ, ਇਹ ਵੀ ਨਾ ਛੱਡ ਤੂੰ, ਆਪਣਾ ਤੇ ਹੈਗਾ, ਘਰਦਿਆਂ ਦਾ ਵੀ ਨਾ ਛੱਡ ਫੋਨ। ਆ ਕਿਰਨ ਆ ਗਈ ਜੀ। ਬਣਾ ਰਹੇ ਆਪਾਂ।
ਅਰੇ ਬੁੱਗੜ, ਉਧਰੋਂ ਇੱਧਰ ਨੂੰ ਬਣਾ, ਧੁੱਪ ਪਏਗੀ।
ਆ ਜਾ, ਆ ਜਾਓ ਦੋਸਤੋ, ਮੰਨੇ ਨਾਲ ਮਿਲਾਉਂਦੇ ਹਾਂ ਆਪਾਂ, ਬਹੁਤ ਪਿਆਰਾ ਬੱਚਾ। ਆ ਜਾ ਯਾਰ ਮੰਨੇ, ਕੋਈ ਗੱਲਬਾਤ ਸੁਣਾ ਯਾਰ। ਅਰੇ ਤੇਰੇ ਕੈਮਰੇ ਅੱਗੇ ਅੱਗੇ ਪਿੱਛੇ ਤੂੰ ਹੀਰੋ ਬਣਿਆ ਤੂੰ। ਵੇਖੋ ਹੀਰੋ ਆ ਗਿਆ, ਹੀਰੋ ਸਾਡੀ ਵੀਡੀਓ ਦਾ ਅੱਜ ਦਾ ਹੀਰੋ ਆ। ਬਹੁਤ ਗੁੱਡ ਬੱਚਾ ਏ।
ਇੱਧਰ ਆ ਇੱਧਰ।
ਮੰਨਾ ਸਿੰਘ। ਇਹ ਬੰਦਾ ਬਹੁਤ ਖਰਾਬ ਮੂਡੀ ਹੈ, ਜਦੋਂ ਮਨ ਹੋਵੇ ਉਦੋਂ ਬੁਲਾਉਂਦਾ, ਜਦੋਂ ਨਹੀਂ ਹੋਵੇ ਨਾ ਬੁਲਾਉਂਦਾ।
ਕਿ ਮਰਜ਼ੀ ਸਾਡੀ।
ਹੈਂ, ਹੋਰ ਭੈਣ ਠੀਕ ਹੈ ਤੇਰੀ? ਕੀ ਕਰਦੀ ਹੁਣ? ਤਾਂ ਭੱਜੀ ਫਿਰਦੀ ਹੋਣੀ ਹੈ।
ਕਿਹਨਾਂ ਦੀ ਬਣਾਈ ਹੋਈ? ਬਣਾ ਦੇ, ਕੁਛ ਨਹੀਂ ਹੁੰਦਾ ਤੇਰਾ, ਕੁਛ ਨਹੀਂ ਤੇਰਾ ਕਿਸਨ ਲੱਗਾ ਇਦਾਂ। ਪਹਿਲੀ ਗੱਲ ਤੇ ਥੱਪੜ ਮਾਰੂ ਫੜਕਾ ਕੇ ਜੇ ਤੂੰ ਫੋਨ ਹਿਲਾਇਆ ਤੇ।
ਵੇ ਏਦਾਂ।
ਚੱਲ धमकी दे रहे, बता ही दियो इनको, ਧਮਕੀ ਦੇ ਰਹੇ। ਚੱਲ ਹਿੰਦੀ ਚ ਗੱਲ ਕਰੂੰਗਾ, ਫੋਨ ਕੱਟ। ਅਰੇ ਸਨੈਪ ਹਟਾ ਇੱਕ ਮਿੰਟ। ਇੱਥੇ ਮੈंने ਖੜਾ, ਆਪਾਂ ਹਿੰਦੀ ਚ ਗੱਲ ਕਰਨੀ ਹੈ, ਠੀਕ? ਹਾਂ, ਚਾਲੂ ਕਰ।
ਮੈਂ ਨਹੀਂ ਕਰਵਾ
ਫੋਨ ਕੱਟ। ਔਰ ਮਨ ਮਲਾ ਲਾ ਹੱਥ।
ਤੇ ਅਸੀਂ ਛੱਤ ਉੱਤੇ ਖੂਬ ਸਾਰੀ ਮਸਤੀ ਕਰ ਲਈ ਹੈ ਤੇ ਹੁਣ ਸਾਡੀ ਘਰੇ ਜਾਣ ਦੀ ਵਾਪਸ ਤਿਆਰੀ ਹੋ ਰਹੀ ਹੈ।
ਕਹਾਂ ਲੈ ਕਹਾਂ ਚਾਹੀਦਾ ਹੱਥ ਤੂੰ ਬਣਾਈ ਨਹੀਂ, ਉੱਥੋਂ ਪਤਾ ਲੱਗ ਗਿਆ।
ਅਸੀਂ ਚੱਲੇ ਹਾਂ ਘਰ। ਮੰਨੇ।
ਤੇ ਲਓ ਜੀ, ਹੁਣ ਆਪਾਂ ਆ ਗਏ ਘਰੇ, ਮੈਂ ਤੇ ਕਿਰਨ। ਅੱਧਾ ਘੰਟਾ ਲੱਗਾ ਉੱਥੋਂ, ਕਿਉਂਕਿ ਅਸੀਂ ਇੱਧਰ ਸ਼ਾਰਟ ਕੱਟ ਰਾਹ ਥਾਣੀ ਆ ਗਏ ਸੀ ਤੇ ਪਹੁੰਚ ਚੁੱਕੇ ਆ ਘਰੇ। ਅੱਜ ਦਿਨ ਲੱਗਿਆ ਸੀ ਥੋੜਾ ਜਿਹਾ ਦੋਸਤੋ। ਓਕੇ ਦੋਸਤੋ, ਜੇ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰਕੇ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਅਜੇ ਤੱਕ। ਵਲੌਗ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਮਿਲਦੇ ਆ ਨਵੇਂ ਵਲੌਗ ਵਿੱਚ।